ਉਸ ਦਾ ਫਰਜ਼ ਹੈ ਬੱਚਿਆਂ ਨੂੰ ਇਮਾਨਦਾਰੀ ਦੇ ਨਾਲ ਵਿੱਦਿਆ ਸਿਖਾਵੇ। ਇੱਕ ਰਾਜਾ ਹੈ, ਰਾਜੇ ਦਾ ਫਰਜ਼ ਕੀ ਹੈ? ਉਹ ਜਿਸ ਥਾਂ ਤੇ ਰਾਜ ਕਰਦਾ, ਉੱਥੋਂ ਦੀ ਪਰਜਾ ਨੂੰ ਜੀਵਨ ਕਰਕੇ ਸੁਖੀ ਕਿਵੇਂ ਕਰਨਾ ਹੈ, ਉਹਨਾਂ ਦੀਆਂ ਲੋੜਾਂ ਪੂਰੀਆਂ ਕਿਵੇਂ ਕਰਨੀਆਂ ਨੇ, ਇਹ ਉਹਦਾ ਫਰਜ਼ ਹੈ। ਹਰ ਇੱਕ ਇਨਸਾਨ ਦੇ ਆਪਣੇ ਆਪਣੇ ਇੱਕ ਫਰਜ਼ ਨੇ। ਅਸੀਂ ਪਰਿਵਾਰਕ ਤੌਰ ਤੇ ਕਹੀਏ, ਮਾਤਾ ਦਾ ਇੱਕ ਬੱਚੇ ਨੂੰ ਪਾਲਣਾ ਇੱਕ ਫਰਜ਼ ਹੈ। ਪਿਤਾ ਬੱਚੇ ਨੂੰ ਵਧੀਆ ਖਾਣਾ ਦਿੰਦਾ ਹੈ, ਉਹਨੂੰ ਵਧੀਆ ਸਕੂਲ 'ਚ ਪੜ੍ਹਾਉਂਦਾ ਹੈ, ਆਪ ਮਿਹਨਤ ਕਰਦਾ, ਉਹਦਾ ਫਰਜ਼ ਹੈ। ਸ੍ਰਿਸ਼ਟੀ ਉਸ ਸਮੇਂ ਧਾਹਾਂ ਮਾਰ ਕੇ ਰੋਣ ਲੱਗ ਜਾਂਦੀ ਹੈ ਜਦੋਂ ਇਨਸਾਨ ਆਪਣੇ ਫਰਜ਼ਾਂ ਤੋਂ ਮੁਨਕਰ ਹੋ ਜਾਂਦਾ ਹੈ, ਆਪਣੇ ਫਰਜ਼ਾਂ ਨੂੰ ਪਛਾਣਨੋਂ ਹਟ ਜਾਂਦਾ ਹੈ। ਧਰਤੀ ਕੁਰਲਾਪਦੀ ਹੈ, ਧਰਤੀ ਪੁਕਾਰ ਕਰਦੀ ਹੈ। ਤੇ ਜਦੋਂ ਫਰਜ਼ ਤੋਂ ਬੰਦਾ ਦੂਰ ਚਲਾ ਜਾਂਦਾ ਹੈ, ਉਸ ਬੰਦੇ ਦੇ ਅੰਦਰ ਤ੍ਰਿਸ਼ਨਾ ਆ ਜਾਂਦੀ ਹੈ, ਹੰਕਾਰ ਆ ਜਾਂਦਾ ਹੈ, ਲੋਭ ਆ ਜਾਂਦਾ ਹੈ, ਕ੍ਰੋਧ ਆ ਜਾਂਦਾ ਹੈ, ਅਤਿਆਚਾਰ ਕਰਨ ਵਾਲਾ ਸੁਭਾਅ ਬਣ ਜਾਂਦਾ ਹੈ। ਤਾਂ ਸੱਚੇ ਪਾਤਸ਼ਾਹ ਜੀ ਨੇ ਸੰਸਾਰ ਨੂੰ ਆ ਕੇ ਜਦੋਂ ਵੇਖਿਆ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ, ਭਾਈ ਗੁਰਦਾਸ ਜੀ ਕਹਿੰਦੇ ਐ, ਬਾਬਾ ਦੇਖੈ ਧਿਆਨ ਧਰ। ਬਾਬੇ ਨੇ ਜਦੋਂ ਸਾਰੀ ਸ੍ਰਿਸ਼ਟੀ ਦੇ ਵੱਲ ਨਜ਼ਰ ਮਾਰੀ ਹੈ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਸਾਰੀ ਸ੍ਰਿਸ਼ਟੀ ਤੜਫ ਰਹੀ ਹੈ, ਸਾਰੀ ਸ੍ਰਿਸ਼ਟੀ ਅੱਗ ਦੇ ਵਿੱਚ ਸੜ ਰਹੀ ਹੈ। ਹੁਣ ਇਸ ਦਾ ਖੁਲਾਸਾ ਵੀ ਭਾਈ ਗੁਰਦਾਸ ਜੀ ਨੇ ਕੀਤਾ ਹੈ। ਭਾਈ ਗੁਰਦਾਸ ਜੀ ਕਹਿੰਦੇ, ਰਾਜਾ ਆਪਣੇ ਫਰਜ਼ਾਂ ਤੋਂ ਮੁਨਕਰ ਹੋ ਕੇ ਆਪਣੀ ਪਰਜਾ ਦੇ ਉੱਤੇ ਹੀ ਅਤਿਆਚਾਰ ਕਰਨ ਲੱਗ ਜਾਂਦਾ ਹੈ। ਜਿਵੇਂ ਕਿ ਆਪਾਂ ਖੇਤ ਦੇ ਚਾਰੇ ਪਾਸੇ ਇੱਕ ਬਾੜ ਕਰ ਦਿੰਨੇ ਆ ਤੇ ਉਹਦਾ ਅਰਥ ਹੁੰਦਾ ਵੀ ਕਿਸਾਨ ਆਪਣੀ ਫਸਲ ਨੂੰ ਬਚਾ ਲਵੇ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆ, ਜੇ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤੇ ਕੌਣ ਬਚਾ ਸਕਦਾ ਹੈ?
ਇੱਕ ਮਾਂ ਬੜੀ ਇਮਾਨਦਾਰੀ ਨਾਲ ਆਪਣੇ ਆਪ ਨੂੰ ਕੁਰਬਾਨ ਕਰਕੇ ਇੱਕ ਬੱਚੇ ਨੂੰ ਪਾਲਦੀ ਹੈ, ਤੇ ਜੇ ਬੱਚੇ ਨੂੰ ਮਾਂ ਜ਼ਹਿਰ ਦੇ ਕੇ ਮਾਰ ਦੇਵੇ ਤੇ ਕੌਣ ਬਚਾ ਸਕਦਾ ਹੈ? ਤੁਹਾਡੇ ਮਗਰ ਲੁਟੇਰੇ ਪੈ ਗਏ ਹੈ, ਤੁਸੀਂ ਇੱਕ ਥਾਣੇ ਦੇ ਵਿੱਚ ਚਲੇ ਗਏ ਤੇ ਜੇ ਥਾਣੇਦਾਰ ਹੀ ਲੁੱਟ ਲਵੇ ਤੇ ਫਿਰ ਕੌਣ ਬਚਾ ਸਕਦਾ ਹੈ? ਤਾਂ ਇਹੀ ਜਿਹੀ ਹਾਲਤ ਜਦੋਂ ਵੇਖੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਕਿ ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਰਾਜਿਆਂ ਨੇ ਅਤਿਆਚਾਰ ਕਰਨਾ ਸ਼ੁਰੂ ਕਰ ਦਿੱਤਾ, ਜਿਵੇਂ ਕਿ ਐਮਨਾਬਾਦ ਦਾ ਜ਼ਿਕਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆਉਂਦਾ ਹੈ। ਐਮਨਾਬਾਦ ਦੀ ਧਰਤੀ ਦੇ ਉੱਤੇ ਬਾਬਰ ਹਮਲਾ ਕਰਦਾ ਹੈ ਤੇ ਉੱਥੋਂ ਦੇ ਜਿਹੜੇ ਸ਼ਹਿਜ਼ਾਦੇ ਲੋਕ ਹੈ, ਰਾਜਕੁਮਾਰ ਲੋਕ ਹੈ, ਉਹਨਾਂ ਦਾ ਕਤਲ ਕੀਤਾ ਜਾਂਦਾ ਹੈ ਤੇ ਧਰਤੀ ਖੂਨ ਦੇ ਨਾਲ ਰੰਗ ਦਿੱਤੀ ਜਾਂਦੀ ਹੈ। ਉਹਨਾਂ ਦੀਆਂ ਜਿਹੜੀਆਂ ਔਰਤਾਂ ਨੇ, ਸ਼ਹਿਜ਼ਾਦੀਆਂ ਨੇ, ਉਹਨਾਂ ਦੇ ਕੇਸ ਕਤਲ ਕੀਤੇ ਜਾਂਦੇ ਹੈ ਤੇ ਕੇਸ ਕਤਲ ਕਰਕੇ ਉਹਨਾਂ ਦੀਆਂ ਰੱਸੀਆਂ ਵੱਟੀਆਂ ਜਾਂਦੀਆਂ। ਰੱਸੀਆਂ ਵੱਟ ਕੇ ਉਹਨਾਂ ਔਰਤਾਂ ਦੇ ਗਲਾਂ ਵਿੱਚ ਪਾ ਕੇ ਇੱਕ ਜਾਨਵਰਾਂ ਦੀ ਤਰ੍ਹਾਂ ਬਾਬਰ ਆਪਣੇ ਦੇਸ਼ ਨੂੰ ਵੇਚਣ ਵਾਸਤੇ ਲੈ ਕੇ ਜਾ ਰਿਹਾ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਉਸ ਸਮੇਂ ਕਿਹਾ ਸੀ, ਬਾਬਰ ਤੂੰ ਰਾਜਾ ਨਹੀਂ ਰਿਹਾ, ਬਾਬਰ ਤੂੰ ਧਰਮੀ ਨਹੀਂ ਰਿਹਾ, ਬਾਬਰ ਤੂੰ ਜਾਬਰ ਹੋ ਗਿਆ। ਇਸ ਜਾਬਰ ਸ਼ਬਦ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਪਹਿਲੀ ਵਾਰ ਰਾਜਿਆਂ ਨੂੰ ਵਰਤਿਆ ਹੈ, ਕਿਉਂਕਿ ਰਾਜੇ ਦੇ ਅੱਗੇ ਖਲੋ ਜਾਣਾ, ਰਾਜੇ ਨੂੰ ਇਹ ਗੱਲ ਕਹਿ ਦੇਣੀ ਤੂੰ ਜਾਬਰ ਹੋ ਗਿਆ, ਬੜੀ ਵੱਡੀ ਗੱਲ ਸੀ। ਪਰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਰੰਭਤਾ ਆਪਣੇ ਜੀਵਨ ਦੀ ਸ਼ਮਸ਼ਾਨ ਘਾਟ ਵਿੱਚੋਂ ਕੀਤੀ। ਜਦੋਂ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਬੇਈਂ ਨਦੀ ਦੇ ਵਿੱਚੋਂ ਬਾਹਰ ਆਉਂਦੇ ਹੈ ਤੇ ਸਭ ਤੋਂ ਪਹਿਲਾਂ ਸ਼ਮਸ਼ਾਨ ਘਾਟ ਵਿੱਚ ਜਾ ਕੇ ਸ਼ਬਦ ਕਹਿੰਦੇ ਆ, ਨਾ ਕੋ ਹਿੰਦੂ ਨਾ ਕੋ ਮੁਸਲਮਾਨ। ਹੁਣ ਇਹਦੇ ਦੋ ਅਰਥ ਕੀਤੇ ਜਾਂਦੇ ਆ, ਵਿਦਵਾਨ ਦੋ ਅਰਥ ਕਰਦੇ ਆ ਵੀ ਜਿਵੇਂ ਕਿ ਉਸ ਸਮੇਂ ਦੇ ਅੰਦਰ ਇਸਲਾਮ ਤੇ ਸਨਾਤਨ ਧਰਮ ਆਪਸ ਵਿੱਚ ਦੀ ਖਹਿ ਰਹੇ ਸਨ, ਮੁਸਲਮਾਨ ਹਿੰਦੂਆਂ ਨੂੰ ਮਾਰ ਰਹੇ ਸੀ ਤੇ ਹਿੰਦੂ ਮੁਸਲਮਾਨ ਨੂੰ ਮਾਰ ਰਿਹਾ ਸੀ। ਗੰਗ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਨੀ। ਗੰਗਾ ਤੇ ਮੁਸਲਮਾਨ ਅੱਜ ਵੀ ਇਸ਼ਨਾਨ ਨਹੀਂ ਕਰ ਸਕਦਾ ਤੇ ਇੱਕ ਹਿੰਦੂ ਵੀਰ ਮੱਕੇ ਦਾ ਹੱਜ ਅੱਜ ਵੀ ਨਹੀਂ ਕਰ ਸਕਦਾ। ਇਹ ਨਫ਼ਰਤ ਸੀ ਧਾਰਮਿਕ ਲੋਕਾਂ ਦੇ ਵਿੱਚ, ਧਰਮੀ ਨਹੀਂ ਸੀ ਬਲਕਿ ਧਰਮ ਅਖਵਾਉਂਦੇ ਸੀ। ਤਾਂ ਸੱਚੇ ਪਾਤਸ਼ਾਹ ਜੀ ਨੇ ਉੱਥੇ ਸ਼ਬਦ ਕੀਆ, ਨਾ ਕੋ ਹਿੰਦੂ ਨਾ ਕੋ